ਲਓ ਬਾਈ, ਤੁਸੀਂ ਬੇਬੇ ਦੇ ਪਹਿਲਾਂ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ। ਅੱਜ ਬਾਈ ਦੂਜਾ ਬਲੌਗ ਸੀ ਤੇ ਅੱਜ ਬਾਈ ਨਾ ਬੇਬੇ ਨੂੰ ਮਿਲਣ ਆਏ ਸੀਗੇ, ਭੈਣ ਆਪਣੀ ਮਿਲਣ ਆਈ ਸੀਗੀ ਤੇ ਫਿਰ ਮੈਂ ਬੇਬੇ ਨੂੰ ਲਿਆਂਦਾ। ਮੈਂ ਕਿਹਾ ਬੇਬੇ ਆ ਜਾਓ, ਬੰਦੇ ਆਏ ਆ ਮਿਲਣ। ਤੇ ਫਿਰ ਬਾਈ ਬੇਬੇ ਮਿਲੀ ਤੇ ਪੂਰਾ ਬਾਈ ਤੁਸੀਂ ਵੀਡੀਓ ਦੇਖਿਓ। ਬੇਬੇ ਨੇ ਬਹੁਤ ਬਾਈ ਹਾਸੀਆਂ ਖੇਡੀਆਂ ਕਰੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਚੰਗਾ ਲੱਗਦਾ ਹੁੰਦਾ ਤਾਂ। ਤੇ ਆਪਾਂ ਬਾਈ ਗਾਂਹ ਨੂੰ ਨਾ ਥੋੜ੍ਹੀ ਜਿਹੀ ਹੁਣ ਸੋਧ ਕਰਾਂਗੇ, ਕਿਉਂਕਿ ਨਾ ਮਾਤਾ ਵਿੱਚ ਵੀਰਾਂ ਦੇ ਕਮੈਂਟ ਆਏ ਸੀਗੇ, ਕਹਿੰਦੇ ਯਾਰ ਵੀ ਆਵਾਜ਼ ਨਹੀਂ, ਮੰਨ ਲਓ ਵੀ ਕੈਮਰਾ ਇਹ ਨਾ ਬਾਈ ਮਾਤਾ ਨਾ ਫਿਰ ਉਹ ਹੋ ਜਾਂਦੀ ਹੈ, ਥੋੜ੍ਹੀ ਜਿਹੀ ਸੰਗ ਜਾਂਦੀ ਹੈ। ਫਿਰ ਇਹ ਕਹਿੰਦੇ ਫਿਰ ਮਾਤਾ ਥੋੜ੍ਹੀ ਚੋਰੀ ਬਣਾਉਣੀ ਪੈਂਦੀ ਹੈ। ਤੇ ਹੁਣ ਆਪਾਂ ਬਾਈ ਮਾਤਾ ਦੇ ਮੈਕ ਮੂਕ ਲਾਇਆ ਕਰਾਂਗੇ, ਹੁਣ ਸਹੀ ਆਵਾਜ਼ ਆਇਆ ਕਰੂਗੀ। ਬਸ ਆਹੀ ਬਲੌਗ ਹੈ, ਇਹਦੇ ਬਾਅਦ ਚ ਬਈ ਆਪਾਂ ਮੈਕ ਮੂਕ ਲਾਇਆ ਕਰਾਂਗੇ ਮਾਤਾ ਦੇ। ਤੇ ਹੋਰ ਵੀ ਬਾਈ ਤੇ ਵੀਡੀਓ ਪੂਰੀ ਦੇਖਿਓ ਬਾਈ, ਵੀਡੀਓ ਬੜੀ ਘੈਂਟ ਹੈ।
ਨਾ ਵਧੀਆ ਚੱਲਦੀ ਬੇਬੇ ਵੀਡੀਓ ਤੇ।
ਬੇਬੇ ਖੁਸ਼ ਹੋ। ਸਭ ਨੇ ਆਉਣਾ ਮਿਲਣ ਜਾਂ ਇੱਕ ਅੱਧੇ ਦਿਨ ਤੱਕ, ਉਹ ਕਹਿੰਦੇ ਮੈਂ ਆਉਣਾ ਘਰੇ।
ਚੱਲਾਂਗੇ ਆਪਾਂ ਇਕੱਠੇ। ਹਾਂ ਬੇਬੇ, ਚੱਲਾਂਗੇ ਉੱਥੇ ਆਪਾਂ।
ਉਹ ਤਾਂ ਕਹਿੰਦਾ ਉਹ ਤਾਂ ਕਹਿੰਦਾ ਸੀਗਾ ਵੀ ਮੈਂ ਮੈਂ ਕਿਹਾ ਮੈਂ ਆ ਜਾਂਦਾ, ਉਹ ਕਹਿੰਦਾ ਨਹੀਂ ਬੇ- ਮੈਂ ਆਉਣਾ, ਵੀ ਮੈਂ ਹੀ ਆਉਣਾ ਤੁਹਾਡੇ ਕੋਲੇ ਬਾਈ ਬਣ ਕੇ। ਮੈਂ ਕਿਹਾ ਚੱਲ ਤੂੰ ਆ ਜਾ।
ਨਹੀਂ, ਬ- ਬ- ਬਹੁਤ ਵਧੀਆ।
ਹੁਣ ਉਹਦੇ ਪਤਾ ਨਹੀਂ ਲੱਗਿਆ ਹੁਣ ਜਿੱਦੇ ਉਹ ਬਰਨਾਲੇ ਆਇਆ ਵੀ ਉਹ ਨੇੜੇ ਆ ਬਰਨਾਲੇ ਦੇ, ਨਹੀਂ ਉਹਨੇ ਉੱਦੇ ਆ ਜਾਣਾ। ਬਰਨਾਲੇ ਦਾ ਕਹਿੰਦਾ ਤਾਂ ਕੁੱਟ ਪੈ ਗਈ, ਕੁੱਟ ਪੈ ਗਈ।
ਨਹੀਂ ਨਹੀਂ ਬਈ, ਉਹ ਤਾਂ ਨਾ ਸਾਡੇ ਪਿੰਡ ਦਾ ਇੱਕ ਯਾਰ ਉਹ ਸੀਗਾ ਮੁੰਡਾ, ਉਹਨੇ ਨਾ ਵੀਡੀਓ ਉਹੀ ਪਾਤੀ, ਕਹਿੰਦਾ ਕੋਈ
ਸਾਡੇ ਮੁੰਡੇ
ਨਾ ਨਾ ਉਹੀ ਜਵਾਬ ਲਿਆ ਦੋ ਤਿੰਨ ਸੌ ਫੋਲੋਵਰ ਹੀ ਆ, ਦੋ ਤਿੰਨ ਸੌ ਫੋਲੋਵਰ ਹੀ ਆ ਉਹਦਾ ਤਾਂ, ਏਦਾਂ ਸੀਗਾ।
ਤੇ ਉਹ ਨਾ ਛਿੱਟੇ
ਉਹਦੇ ਕੋਲ ਕਿਸੇ ਨੂੰ ਬੋਲਦੇ ਨਹੀਂ ਕੁਛ ਉਹਦੇ।
ਇਹ ਮੇਰੇ ਪਾ ਚਾਹ ਤੇ ਪਾਣੀ ਰੋਟੀ ਲੈ ਕੇ ਇਹ ਕਹਿੰਦਾ ਇੱਥੋਂ ਬਾਹਰ ਜਾ। ਮੈਂ ਕਿਹਾ ਮੈਨੂੰ ਆਰੋ ਪੁੱਤ ਕੇ ਬੰਦੇ ਵੇ ਪੁੱਤਰਿਆ ਢੰਡ ਕਰਕੇ ਮੈਨੂੰ ਪਤਾ ਆ ਭੀੜ ਤੋਂ ਪਾਏ ਤੇ ਛਿੱਟੇ ਚੋਦੀ ਪਾਤੀ ਤੇ ਲਹੂ ਦੇਖਿਆ, ਲਹੂ।
ਨਹੀਂ, ਉਹ ਵੀ ਬੇਬੇ ਥੋੜੀ ਜਿਹੀ ਫਣੀ ਆ ਨਾ, ਫਿਰ ਉਹ ਵੀ ਬੰਦੇ ਉਹ ਕਰਦੇ ਨੇ। ਹੁਣ ਜੇ ਜੇ ਦੋ ਕੁ ਦਿਨ ਨਾ ਅਸੀਂ ਕਰਕੇ ਫਿਰ ਫੋਨ ਆਉਣ ਲੱਗ ਜਾਂਦੇ ਆ ਬਾਹਰੋਂ ਵੀ ਬਾਈ ਕੀ ਗੱਲ ਹੋ ਗਈ, ਬੇਬੇ ਠੀਕ ਹੈ?
ਹੁਣ ਮਾੜਾ ਜਿਹਾ ਸਾਈਡ ਤੇ ਹੋਏ ਲੈ ਬਹਿ ਜਾ।
ਹਾਂ, ਨਹੀਂ ਮੈਂ
ਇੱਕ ਦਾ ਖਾ, ਇੱਕ ਖਾ ਲਾ।
ਤੇ ਖਾ ਤੇ ਇੱਕ ਤਾਂ ਖਾ ਲਾ। ਅਸੀਂ ਹੁਣ ਇਹ ਸਲਾਹ ਸਲੂਤ ਪਰੇ ਉੱਠ ਗਏ, ਉਹ ਉੱਥੇ ਤਾਂ ਸਾਨੂੰ ਮੰਨ ਲਓ ਉੱਥੇ ਬੰਦੇ ਕਹਿਣ ਲੱਗੇ ਉਹ ਬੇਬੇ ਜਾਂਦੀ, ਉਹ ਬੇਬੇ ਜਾਂਦੀ, ਬੇਬੇ ਜਾਂਦੀ। ਹੁਣ ਬੇਬੇ ਨਾਲ ਸਿਕਿਉਰਿਟੀ ਗਾਰਡ ਨੂੰ ਰਹਿਣਾ ਪੈਂਦਾ ਫਿਰ।
ਬੇਬੇ ਖਾ ਲੈ।
ਹੋ ਖਾ ਲਾ, ਖਾ ਲਾ, ਕੋਈ ਨਹੀਂ, ਖਾਵਾਂਗਾ ਮੈਂ ਵੀ।
ਖਾ ਲੈ।
ਖੜ ਜਾ ਕੀਰਤ, ਇੱਕ ਪਾਸੇ ਬੈਠ।
ਇਹ ਨਾ
ਖਾ ਲੈ।
ਉਧਰ ਵੀ ਬੈਠ ਜਾ, ਇੱਕ ਲੈ ਲੈ, ਚੱਕ ਲੈ। ਬੱਲੇ ਇੱਧਰ ਨੂੰ।
ਉਹ ਕਹਿੰਦੇ ਤੂੰ
ਪਿੱਛੇ ਹੋ ਕੇ ਮਾੜਾ ਜਿਹਾ।
ਹਟਦਾ ਨਹੀਂ ਪਾਉਣਾ।
ਗੁਣੇ ਪਿੱਛੇ ਹੋ ਜਾ ਪੁੱਤ।
ਇਹਦੇ ਸਾਸ
ਖਾ ਕੇ ਲੈ ਪਾ।
ਹਾਂ।
ਇਹ ਤਾਂ ਆਮ ਦੇ ਜਾਂਦੀ
ਇਹਨੂੰ ਮੈਨੂੰ ਫੜਾ ਦੇ।
ਲੈ, ਖਾ ਖਿੱਚ।
ਚੱਲ ਖਾ ਲਾ, ਖਾ ਲਾ ਕੋਈ।
ਚੱਲ ਬੈਠਾ ਨਾ ਕਰ।
ਹਾਂ ਮਣੀ, ਚੱਲੇ ਆ? ਤਿਆਰ ਵਿਆਰ ਹੋ ਕੇ ਬਹੁਤ ਐਕਸਾਈਟਮੈਂਟ ਆ ਹੈ। ਕੁੱਤੇ ਨੂੰ ਆ ਜਾਂਦੇ ਨੇ।
ਹਾਂ।